ਹਾਂ ਜੀ ਦੋਸਤੋ, welcome back. ਤੇ ਮੇਲਿਆਂ ਦੇ ਵਿੱਚ ਆ ਸਟਾਲ ਦੇਖੀ ਹੋਊਗੀ ਤੁਸੀਂ, ਪੈਸਾ ਹੀ ਪੈਸਾ ਬਣਾਉਣਾ ਆਪਾਂ ਅੱਜ ਉਰੋਂ। ਗੇਮ ਕੀ ਹੈ ਇੱਧਰ ਇਹ ਦੱਸਣਗੇ ਬਾਈ ਜੀ, ਆਪਾਂ ਗੇਮ ਪੁੱਛ ਲੈਂਦੇ ਆ ਕੀ ਹੈ, ਠੀਕ ਹੈ? ਤੇ ਰੂਲ ਕੀ ਨੇ ਗੇਮ ਦੇ, ਉਹ ਵੀ ਪੁੱਛ ਲੈਂਦੇ ਆ। ਹਾਂਜੀ ਅੰਕਲ ਜੀ, ਦੱਸੋ ਹੀ ਗੇਮ ਦੇ ਰੂਲ।
ਹਾਂਜੀ, ਇਹ 6 ਬੋਲ ਹੈ, ਇੱਕ ਇੱਕ ਕਰਕੇ ਪਾਣੀ ਹੈ। ਇਹ ਨੰਬਰ ਜੋੜ ਕੇ ਪਲੱਸ ਕਰਕੇ ਇੱਧਰੋਂ ਉਹਦੇ ਨਾਲ ਮੈਚ ਕਰਨੇ ਆ।
ਠੀਕ ਹੈ।
ਉਹਦੇ ਨਾਲ ਮੈਚ ਕਰਕੇ ਜੋ ਨੰਬਰ ਆਏਗਾ, ਸਾਰਾ ਇਨਾਮ ਇੱਧਰ ਰੱਖਿਆ ਜੀ। ਹਾਂਜੀ, ਜੋ ਇਨਾਮ ਆਏਗਾ ਉਹੀ ਮਿਲੂਗਾ।
ਦੋਸਤੋ, ਰੂਲ ਦੇਖ ਲਓ ਕੀ ਹੈ। ਇਹ ਬੋਲਾਂ ਦੇਣਗੇ ਆਪਾਂ ਨੂੰ, ਇਹ ਬੋਲ ਆਪਾਂ ਪਾਣੀ ਹੈ ਇਹਦੇ ਵਿੱਚ। ਦਿਖਾ ਦਿਓ ਇੱਧਰ ਇੱਕ ਵਾਰ। ਇਹ ਨੰਬਰ ਲੱਗੇ ਹੋਏ ਨੇ ਨਾ, ਇਹਦੇ ਵਿੱਚ ਬੋਲ ਪਾਣੀ ਹੈ ਤੇ ਉਹ ਜੋੜ ਕੇ ਇਹਨਾਂ ਚੋਂ ਕੋਈ ਵੀ ਨੰਬਰ ਬਣਨਾ ਚਾਹੀਦਾ ਜਿਹੜਾ ਚਾਰਟ ਤੇ ਲੱਗਿਆ ਹੋਇਆ। ਇਹੀ ਹੈ ਜੀ, ਚਾਰਟ ਤੇ ਜਿਹੜਾ ਨੰਬਰ ਲੱਗਿਆ ਹੋਇਆ ਇਹੀ ਬਣਨਾ ਚਾਹੀਦਾ ਹੈ। ਤੇ ਚਲੋ ਆਪਾਂ ਟਰਾਈ ਕਰਕੇ ਦੇਖਦੇ ਹਾਂ। ਤੇ ਪ੍ਰਾਈਸ ਕੀ ਹੈ ਗੇਮ ਦਾ?
50 ਰੁਪਏ।
50 ਰੁਪਏ ਪ੍ਰਾਈਸ ਹੈ। ਤੇ ਚਲੋ ਆਪਾਂ ਖੇਡ ਕੇ ਦੇਖਦੇ ਹਾਂ ਆਪਾਂ, ਠੀਕ ਹੈ? ਆਜਾ ਗੱਗੀ ਵੀ ਦਿਖਾ। ਅੱਗੇ ਆਇਆ ਗੱਗੀ, ਅੱਗੇ ਆ ਕੇ ਦਿਖਾ ਦੇ। ਜੋੜ ਆਂਦਾ ਆਂਦਾ, ਜੋੜ ਨਾਲ ਦੇ ਨਾਲ ਕਰ ਲੈ।
ਦਵਾਂਗੇ ਅਸੀਂ, ਦੱਸ
ਠੀਕ ਹੈ ਜੀ। ਆਇਓ ਦੋਸਤੋ, ਕਰਦੇ ਆਪਾਂ ਕੀ ਬਣਦਾ ਕੀ ਨਹੀਂ ਆਪਣਾ। 2, 5, 9, 9 ਹੈਗਾ, 9 ਹੈਗਾ ਆ। ਬਾਕੀ ਰਹਿਣ ਦੇਣਾ।
6 ਬੋਲਾਂ ਟੋਟਲ ਹੈ।
ਪਾਣੀ ਬਣ ਗਏ 6। 13 ਵੀ ਹੈਗਾ ਦੋਸਤੋ, ਹਲੇ ਤੱਕ ਤਾਂ ਬਚਤ ਹੈ। ਆ ਰਹਿਣ ਦਿੰਨੇ ਆ।
ਨਹੀਂ ਵੀਰੇ, ਟੋਟਲ ਹੀ 6 ਬੋਲਾਂ ਦਾ ਕਰਨਾ ਆਪਾਂ। ਮੇਨ ਗੇਮ ਤਾਂ ਇਹੀ ਹੈ ਨਾ।
ਗੇਮ ਆਹੀ ਆ। ਕਿੰਨੇ ਹੋ ਗਏ?
3, 4, 7, 9, 13, 3, 16, 16 ਹੋ ਗਏ, 16।
ਇੱਧਰ ਹੀ 16 ਹੋ ਗਏ। ਹੁਣ ਕਿੰਨੇ ਬਣਾਣੇ ਆਪਾਂ ਹੋਰ?
ਹੁਣ ਤਿੰਨ ਪਾਓ ਫਿਰ 19 ਦਾ ਆ।
6 ਚ
ਤਿੰਨ ਹੀ ਪਾਓ, ਤਿੰਨ ਚ,
ਟੱਪੂ ਟੱਪਦੀ ਆ।
ਤਿੰਨ ਹੀ ਪਾਓ।
ਲਾਸਟ ਵਾਲੀ ਪਤਾ
ਲਾਸਟ ਤਿੰਨ ਇੱਧਰ, ਤਿੰਨ ਜਿੱਧਰ ਮਰਜ਼ੀ ਪਾਓ।
ਯਾ ਗਈ। ਕਿੰਨਾ ਬਣ ਗਿਆ?
19 ਬਣ ਗਏ।
19। ਕੀ ਹੈ 19 ਦੇ ਇਨਾਮ? 10 ਰੁਪਏ। ਚਲੋ 40 ਰਹਿ ਗਏ, 40 ਦੇ ਦੇ ਅੱਲਾ ਦੋ।
400 ਦਾ।
ਦੋਸਤੋ, 10 ਰੁਪਏ ਦਾ ਫਾਇਦਾ ਹੋ ਗਿਆ ਆਪਣਾ। 50 ਦੀ ਗੇਮ ਸੀ, 10 ਰੁਪਏ ਜਿੱਤ ਲਿਆ ਆਪਾਂ। ਆਜੋ ਦੋਸਤੋ, ਆ ਲਓ ਜੀ।